ਚੜ੍ਹਨਾ ਤੂੰ ਮੇਰਿਆ। ਦਾ ਧਰਮ ਦੀ ਪੌੜੀ ਮੇਰਿਆ।
ਮਾਰਗ ਸੰਤਾਂ ਦਾ ਧਰਮ ਵਾਲੀ ਪੌੜੀ, ਧਰਮ ਵਾਲੀ ਪੌੜੀ, ਚੜ ਜਾ ਤੂੰ ਮਨਾ ਮੇਰਿਆ। ਸੰਤਾਂ ਦਾ ਧਰਮ ਵਾਲੀ ਪੌੜੀ, ਚੜ ਜਾ ਤੂੰ ਮਨਾ ਮੇਰਿਆ।
ਮਾਰਗ ਸੰਤਾਂ ਦਾ ਧਰਮ ਦੀ ਪੌੜੀ, ਮਾਰਗ ਸੰਤਾਂ ਦਾ ਧਰਮ ਵਾਲੀ ਪੌੜੀ, ਚੜ੍ਹਨਾ ਤੂੰ ਮੇਰਿਆ,
ਸਾਰੇ ਬੋਲੋ ਗੱਜ ਕੇ,
ਮੇਰਿਆ। ਮਾਰਗ ਸੰਤਾਂ ਦਾ ਧਰਮ ਦੀ ਪੌੜੀ, ਚੜ੍ਹਨਾ ਮੇਰਿਆ।
ਸਾਰੇ ਲਾਹਾ ਲਓ। ਚੜ ਜਾ ਜੀ ਤੂੰ ਮਨਾ ਮੇਰਿਆ, ਚੜ ਜਾ ਤੂੰ ਮਨਾ ਮੇਰਿਆ।
ਮਨਾ ਮੇਰਿਆ।
ਉਹ ਮਾਰਗ ਸੰਤਾਂ ਦਾ ਧਰਮ ਵਾਲੀ ਪੌੜੀ, ਧਰਮ ਵਾਲੀ, ਚੜ ਜਾ ਤੂੰ ਮਨਾ ਮੇਰਿਆ। ਸੰਤਾਂ ਦਾ ਧਰਮ ਵਾਲੀ ਪੌੜੀ, ਚੜ ਜਾ ਤੂੰ ਮਨਾ ਮੇਰਿਆ। ਮਾਰਗ ਸੰਤਾਂ ਦਾ। sant ਕਾ ਮਾਰਗ ਧਰਮ ਕੀ ਪੌੜੀ, ਕੋ ਵੱਡ ਭਾਗੀ। ਕੋਟ ਬਿਗਨ ਕੇ ਮਿਕਲਾ ਤੇ ਹਰ ਚਰਣੀ ਚਿਤ ਲਾਏ। ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਗੁਰੂ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਮਨ ਚਿੱਤ ਇਕਾਗਰ ਕਰਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠ ਕਰਕੇ ਥੋੜੇ ਸਮੇਂ ਦੇ ਵਿੱਚ ਬਹੁਤਾ ਲਾਹਾ ਲਈਏ। ਕਲਗੀਧਰ ਸੱਚੇ ਪਾਤਸ਼ਾਹ ਜੀ ਵੱਲੋਂ ਫਤਿਹ ਦੀ ਜਿਹੜੀ ਬਖਸ਼ਿਸ਼ ਕੀਤੀ ਆਪਾਂ ਨੂੰ, ਸਾਰਿਆਂ ਨੇ ਗੱਜ ਵੱਜ ਕੇ ਹਾਜ਼ਰੀ ਲਾਉਣੀ ਹੈ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਹੱਥ ਜੋੜ ਕੇ ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਵਾਹਿਗੁਰੂ ਦਾਤੇ ਨੇ ਕਿਰਪਾ ਕੀਤੀ ਹੈ, ਸੁਭਾਗਾ ਸਮਾਂ ਬਖਸ਼ਿਸ਼ ਹੋਇਆ। ਅਕਾਲ ਪੁਰਖ ਵੱਲੋਂ ਭੇਜੇ ਹੋਏ ਸਾਧੂ ਮਹਾਂਪੁਰਖ, ਸਾਧ ਪਠਾਏ ਆਪ ਹਰ, ਹਮ ਤੁਮ ਤੇ ਨਾਹੀ ਦੂਰ। ਉਹ ਅਕਾਲ ਪੁਰਖ ਨੇ ਭੇਜੇ ਸਾਧੂ ਸੰਸਾਰ ਦੇ ਵਿੱਚ ਜਿਨ੍ਹਾਂ ਨੇ ਨਾਮ ਜਪਿਆ। ਕਿੱਥੋਂ ਆਏ ਨੇ, ਕੌਣ ਨੇ? ਸਾਡੇ ਤੋਂ ਪਹਿਲਾਂ ਬਹੁਤ ਹੀ ਵਿਦਵਾਨ ਸੇਵਾ ਦੇ ਪੁੰਜ ਜਿਨ੍ਹਾਂ ਨੇ ਸੇਵਾ ਕੀਤੀ ਮਹਾਂਪੁਰਸ਼ਾਂ ਦੇ ਚਰਨਾਂ ਦੀ। ਸਾਧ ਸੰਗਤ ਜੀ, ਉਹਨਾਂ ਨੇ ਮਹਾਂਪੁਰਖਾਂ ਦੇ ਜੀਵਨ ਬਾਰੇ ਦੱਸਿਆ। ਗੱਦੀ ਨਸ਼ੀਨ ਮਹੰਤ ਬਾਬਾ ਗੁਰਨਾਮ ਦਾਸ ਜੀ, ਉਹਨਾਂ ਦਾ ਸਹਿਯੋਗ ਦੇਣ ਵਾਲੇ ਨਗਰ ਨਿਵਾਸੀ ਸਿੱਖ ਸੰਗਤਾਂ ਦੇ ਵਿੱਚ ਆਪਣੇ ਵੱਡਿਆਂ ਦੀ ਯਾਦ ਮਨਾ ਰਹੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਯਾਦ ਕੌਣ ਮਨਾਉਂਦਾ ਹੈ? ਜਿਹੜਾ ਆਪਣੇ ਦਿਲੋਂ, ਆਪਣੇ ਮਨੋਂ ਤਨੋਂ ਕਿਸੇ ਨੂੰ ਮੰਨ ਲਏ, ਕਿਸੇ ਦਾ ਹੋ ਜਾਏ, ਉਹ ਮਨਾਉਂਦੇ ਨੇ ਦਿਨ। ਜਿਹੜੇ ਲਾਇਕ ਧੀ ਪੁੱਤਰ ਹੁੰਦੇ ਨੇ, ਉਹ ਆਪਣੇ ਵੱਡਿਆਂ ਦੇ ਜਨਮ ਦਿਹਾੜੇ ਤੇ ਵਰਸੀਆਂ ਦੇ ਸਮਾਗਮ ਕਰਿਆ ਕਰਦੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਬਵਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਜਿਹੜੇ ਸੁਪੁੱਤਰ ਹੁੰਦੇ ਨੇ ਮਹਾਰਾਜ ਕਹਿੰਦੇ ਉਹ ਆਪਣੇ ਵੱਡਿਆਂ ਦੀ ਯਾਦ ਮਨਾਉਂਦੇ ਆ, ਆਪਣੇ ਵੱਡਿਆਂ ਦੀ ਕੀਤੀ ਹੋਈ ਕਮਾਈ ਨੂੰ ਚਾਰ ਚੰਨ ਲਾ ਕੇ ਅੱਗੇ ਹੋਰ ਵਧਾ ਦਿੰਦੇ ਆ। ਸਾਧ ਸੰਗਤ ਜੀ, ਸਾਧੂ ਹੈ ਜਿਹੜੇ ਉਹ ਆਪ ਨਹੀਂ ਦੁਨੀਆ ਤੇ ਆਉਂਦੇ। ਜਦੋਂ ਧਰਤੀ ਤੇ ਭਾਰ ਪੈ ਜਾਂਦਾ ਨਾ ਪਾਪਾਂ ਰੂਪੀ, ਪਾਪ ਕਰਮ ਵੱਧ ਜਾਂਦੇ ਨੇ, ਝੂਠ ਦਾ ਜਿਹੜਾ ਬੋਲਬਾਲਾ ਉਹ ਜ਼ਿਆਦਾ ਹੋ ਜਾਂਦਾ ਹੈ, ਕਲਯੁਗ ਆਪਣੇ ਪਹਿਰੇ ਤੇਜ਼ ਕਰ ਦਿੰਦਾ ਹੈ, ਤੇ ਫਿਰ ਅਕਾਲ ਪੁਰਖ ਨੂੰ ਆਪ ਸਾਧੂਆਂ ਦੇ ਰੂਪ ਦੇ ਵਿੱਚ ਆਉਣਾ ਪੈਂਦਾ ਹੈ।
ਇਹ ਅਸੀਂ ਨਹੀਂ ਕਹਿੰਦੇ ਸਾਧ ਸੰਗਤ ਜੀ, ਇਹ ਬਾਣੀ ਕਹਿੰਦੀ ਹੈ ਉਹਨਾਂ ਸੰਤਾਂ ਮਹਾਂਪੁਰਸ਼ਾਂ ਦੇ ਪਰਥਾਏ। ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਇਸ ਤਰ੍ਹਾਂ ਸਮਝਾਉਂਦੇ ਨੇ, ਗੱਜ ਵੱਜ ਕੇ ਸਾਰੇ dharna ਦੇ ਵਿੱਚ ਬੋਲਿਓ। ਥੋੜਾ ਜਿਹਾ ਸਮਾਂ ਆਪਣੇ ਕੋਲੇ, ਲਾਹਾ ਲੈਣਾ ਆਪਾਂ ਨੇ। ਇਹ ਆਪਾਂ ਨੂੰ ਜੋੜਨ ਵਾਸਤੇ ਮਹਾਂਪੁਰਸ਼ਾਂ ਨੇ samagam ਰਚਿਆ, ਭਲਾ ਕਰਨ ਵਾਸਤੇ, ਪਰਉਪਕਾਰ ਕਰਨ ਵਾਸਤੇ। ਪਰਉਪਕਾਰ ਕੇ ਕਾਰਨ ਸੰਤਾਂ ਧਾਰੀ ਦੇਹ। ਉਹ ਦੇਹ ਧਾਰ ਕੇ ਆਉਂਦੇ ਨੇ, ਪਰਮੇਸ਼ਰ ਆਪ ਆਉਂਦਾ, ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਸਾਧੂਆਂ ਮਹਾਂਪੁਰਸ਼ਾਂ ਦੇ ਪ੍ਰਥਾ ਇਸ ਤਰ੍ਹਾਂ ਫਰਮਾਨ ਕਰਦੇ ਨੇ। ਉਹ ਦੁਨੀਆ ਬੱਧੀ ਕਰਮਾਂ ਦੀ ਆਵੇ, ਸਾਧੂ ਭੇਜੇ ਆਪ ਰੱਬ ਨੇ। ਬੱਧੀ ਕਰਮਾਂ ਦੀ ਦੁਨੀਆ ਆਵੇ, ਸਾਧੂ ਭੇਜੇ ਆਪ ਰੱਬ ਨੇ।
ਵੇ ਸਾਧੂ ਭੇਜੇ ਆਪ ਰੱਬ ਨੇ ਤੇ ਕਰਮਾਂ
ਉਹ ਬੱਧੀ ਕਰਮਾਂ ਦੀ ਦੁਨੀਆ ਆਵੇ, ਕਰਮਾਂ ਦੀ ਦੁਨੀਆ, ਸਾਧੂ ਭੇਜੇ ਆਪ ਰੱਬ ਨੇ। ਬੱਧੀ ਕਰਮਾਂ ਦੀ ਦੁਨੀਆ ਆਵੇ, ਸਾਧੂ ਭੇਜੇ ਆਪ ਰੱਬ ਨੇ।
ਭੇਜੇ ਆਪ ਰੱਬ ਨੇ।
ਸਾਰੇ ਬੋਲੋ ਬਈ ਸਾਰੇ। ਉਹ ਸਾਧੂ ਭੇਜੇ ਜੀ ਆਪ ਰੱਬ ਨੇ, ਸਾਧੂ ਭੇਜੇ ਜੀ ਆਪ ਰੱਬ ਨੇ।
ਦੁਨੀਆ ਬੱਧੀ ਕਰਮਾਂ ਦੀ ਪਈ ਆਵੇ, ਕਰਮਾਂ ਦੀ ਪਈ, ਸਾਧੂ ਭੇਜੇ ਆਪ ਰੱਬ ਨੇ। ਬੱਧੀ ਕਰਮਾਂ ਦੀ ਆਵੇ, ਸਾਧੂ ਭੇਜੇ ਆਪ ਰੱਬ ਨੇ।
ਆਏ ਵੇ ਸਾਧੂ ਭੇਜਿਆ ਪ੍ਰਭ ਨੇ, ਬੰਦੇ ਕਰਮਾ ਆਵੇ, ਸਾਧੂ ਭੇਜਿਆ ਪ੍ਰਭ ਨੇ।
ਸਾਧ ਪਠਾਏ ਆਪ ਹਰ, ਹਮ ਤੁਮ ਤੇ ਨਾਹੀ ਦੂਰ। ਮਹਾਰਾਜ ਕਹਿੰਦੇ ਮੈਂ ਆਪਣੇ ਪੁੱਤਰਾਂ ਨੂੰ ਸੰਸਾਰ ਤੇ ਭੇਜਦਾ, ਸਾਧੂਆਂ ਨੂੰ। ਜੇ ਸਾਧੂ ਨਾ ਹੁੰਦੇ ਤੇ ਅਕਾਲ ਪੁਰਖ ਨੇ ਵੀ ਇੱਥੋਂ ਦੁਨੀਆ ਤੋਂ ਔਤ ਚਲਿਆ ਜਾਣਾ ਸੀ। ਜਿਹੜੀ ਮਾਂ ਦੇ ਕੁੱਖ ਦੇ ਵਿੱਚ ਪੁੱਤਰ ਨਾ ਪੈਦਾ ਹੋਵੇ, ਕੁੱਖ ਹਰੀ ਨਾ ਹੋਵੇ ਜਿਹੜੀ, ਸਾਧ ਸੰਗਤ ਜੀ ਉਹਦੇ ਕੋਲੋਂ ਲੋਕ ਆਪਣੀਆਂ ਧੀਆਂ ਆਪਣੇ ਬੱਚਿਆਂ ਨੂੰ ਦੂਰ ਰੱਖਦੇ ਨੇ। ਇਹ ਵਾਂਝ ਹੈ ਕਿਤੇ ਇਹਦਾ ਪਰਛਾਵਾਂ ਸਾਡੇ ਬੱਚਿਆਂ ਤੇ ਨਾ ਪੈ ਜਾਏ। ਹੁੰਦਾ ਨਾ ਸਾਰਿਆਂ ਨੂੰ ਭਾਈ। ਸਾਧ ਪਠਾਏ ਆਪ ਹਰ, ਹਮ ਤੁਮ ਤੇ ਨਾਹੀ ਦੂਰ। ਮਹਾਰਾਜ ਕਹਿੰਦੇ ਮੈਂ ਭੇਜਿਆ ਸੰਸਾਰ ਦਾ ਭਲਾ ਕਰਨ ਵਾਸਤੇ। ਜਿਹਨੇ ਲਾਹਾ ਲੈਣਾ ਹੋਵੇ ਸਾਧ ਸੰਗਤ ਜੀ, ਉਹ ਸਾਰੇ ਦਿਨ ਦੇ ਵਿੱਚ ਜੇ ਨਹੀਂ ਲਾ ਸਕਦਾ, ਮਹਾਰਾਜ ਕਹਿੰਦੇ ਦੋ ਘੜੀਆਂ ਬਹਿ ਜਾਏ ਨਾ ਮਹਾਰਾਜ ਕੋਲੇ, ਸਾਰੀ ਜ਼ਿੰਦਗੀ ਸਫਲ ਹੋ ਜਾਂਦੀ ਹੈ। ਕਬੀਰ ਏਕ ਘੜੀ ਆਧੀ ਕਰੀ ਆਧੀ ਹੂੰ ਤੇ ਭਗਤ ਨਾ ਸੇਤੀ ਗੋਸ਼ਟੇ। ਜੋ ਕੀਨੇ ਜਿਹਨੇ ਲਾਭ ਲੈਣਾ ਹੋਵੇ ਨਾ, ਉਹ ਸਾਰੇ ਕਾਰਜ ਛੱਡ ਕੇ ਆ ਜਾਂਦਾ ਇਸ ਦਰ ਤੇ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਜੇ ਸੁੱਖ ਲੈਣਾ ਨਾ, ਜੇ ਤੂੰ ਜਨਮ ਮਰਨ ਤੋਂ ਡਰਦਾ ਹੈ, ਜੇ ਤੈਨੂੰ ਮੋਕਸ਼ ਚਾਹੀਦੀ ਹੈ, ਫਿਰ ਕਿਤੇ ਵੀ ਜਾਣ ਦੀ ਲੋੜ ਨਹੀਂ, ਸਾਧੂਆਂ ਦੀ ਸ਼ਰਨ ਪੈ ਜਾ, ਚਾਰੇ ਪਦਾਰਥ ਤੇਰੇ ਅੱਗੇ ਪਿੱਛੇ ਫਿਰਨਗੇ। ਸਾਧ ਸੰਗਤ ਜੀ, ਸਾਧੂ ਮਿਲਣਾ, ਸੰਗਤ ਕਰਨੀ ਹਰ ਇੱਕ ਦੇ ਭਾਗਾਂ 'ਚ ਨਹੀਂ ਹੁੰਦਾ। ਵੱਡਿਆਂ ਭਾਗਾਂ ਵਾਲਿਆਂ ਨੂੰ ਸਤਿਗੁਰਾਂ ਦੀ ਸੰਗਤ ਪ੍ਰਾਪਤ ਹੁੰਦੀ ਹੈ। ਹੁਣ ਜਿਹੜੇ ਆ ਸਰੀਰ ਬੈਠਿਆਂ ਸਾਧ ਸੰਗਤ ਜੀ ਕੰਮ ਛੱਡ ਕੇ ਨਾ ਆਪਾਂ ਨਹੀਂ ਆਏ, ਆਪਾਂ ਨੂੰ ਕੋਈ ਲੈ ਕੇ ਆਉਣ ਵਾਲਾ ਉਰੇ।
ਹੋਰ ਬਥੇਰੇ ਨੇ ਜਿਹੜੇ ਲੰਗਰਾਂ ਦੇ ਵਿੱਚ ਆਪਣੀ ਜੀਭ ਦਾ ਸਵਾਦ ਚੱਖਦੇ ਫਿਰਦੇ ਆ, ਉਹਨਾਂ ਦਾ ਕਾਰਜ ਹੈ। ਜਿੱਥੇ ਪਦਾਰਥ ਹੋਏਗਾ ਸਾਧ ਸੰਗਤ ਜੀ, ਉੱਥੇ ਰੌਲਾ ਰੱਪਾ ਤੇ ਸੰਗਤ ਨੇ ਇਕੱਠ ਕਰਨਾ ਹੀ ਕਰਨਾ। ਜਿੱਥੇ ਸੱਚ ਵਰਤਦਾ ਉੱਥੇ ਫਿਰ ਵਿਰਲੇ ਵਿਰਲੇ ਤੇ ਆਉਂਦੇ ਆ। ਜੰਗਲ ਦਾ ਰਾਜਾ ਸ਼ੇਰ ਇੱਕ ਹੁੰਦਾ ਸਾਧ ਸੰਗਤ ਜੀ, ਭੇਡਾਂ ਦੇ ਇਕੱਠ ਹੁੰਦੇ ਨੇ, ਸ਼ੇਰਾਂ ਦੇ ਕਦੇ ਇਕੱਠ ਨਹੀਂ ਹੋਏ। ਨਾਮ ਜਪਣ ਵਾਲੇ ਸੰਸਾਰ ਦੇ ਵਿੱਚ ਵਿਰਲੇ ਆਉਂਦੇ ਨੇ। ਆਪਾਂ ਆਪਣੇ ਧੀਆਂ ਪੁੱਤਰਾਂ ਵਾਸਤੇ ਕਾਰਜ ਕਰਦੇ ਹਾਂ, ਸਾਰੀ ਜ਼ਿੰਦਗੀ ਲੱਗ ਜਾਂਦੀ ਹੈ। ਕੋਈ ਸੋਨਾ ਖਰੀਦਦਾ, ਕੋਈ ਹੀਰੇ ਮੋਤੀ ਖਰੀਦਦਾ, ਕੋਈ ਧਨ ਰੂਪ ਖਰੀਦਦਾ, ਧੀਆਂ ਪੁੱਤਰਾਂ ਦਾ ਮਾਣ ਕਰਦਾ। ਤੇ ਸਾਧ ਸੰਗਤ ਜੀ, ਜਿਹੜੇ ਸਾਧੂ ਹੈ ਨਾ, ਉਹ ਜਦੋਂ ਸੰਸਾਰ ਚ ਆ ਜਾਂਦੇ ਕੇਵਲ ਤੇ ਕੇਵਲ ਨਾਮ ਦਾ ਵਪਾਰ ਕਰਦੇ ਨੇ, ਨਾਮ ਦਾ। ਜਦੋਂ ਤੁਹਾਡੇ ਮਨ 'ਚ ਕੋਈ ਸ਼ੰਕਾ ਹੋ ਜੇ ਨਾ, ਕਿਸੇ ਦੇ ਵੀ ਕੋਈ ਸ਼ੰਕਾ ਹੋਵੇ ਮਨ 'ਚ, ਮੈਂ ਆਹ ਕਾਰਜ ਕਰਨਾ, ਸਾਧ ਸੰਗਤ ਜੀ, ਜੇ ਪੰਜ ਗੁਰਸਿੱਖ ਮਿਲ ਜਾਣ ਗੁਰੂ ਦਾ ਰੂਪ ਹੈ, ਜੇ ਨਹੀਂ ਮਿਲਦਾ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਅਰਦਾਸ ਬੇਨਤੀ ਕਰਦੇ। ਜਦੋਂ ਫਿਰ ਹੁਕਮਨਾਮਾ ਸਾਹਿਬ ਆਉਣਾ ਨਾ, ਫਿਰ ਸਾਰੇ ਤੇਰੇ ਮਨ ਦੇ ਵਿਚਾਰ ਹੁਕਮਨਾਮਾ ਸਾਹਿਬ ਦੇ ਵਿੱਚ ਤੇਰੇ ਉੱਤਰ ਦੇ ਦੇਗਾ ਅਕਾਲ ਪੁਰਖ। ਕਿਉਂ? ਬਾਣੀ ਰੋਜ਼ ਪੜ੍ਹਦੇ ਆ ਸਾਧ ਸੰਗਤ ਜੀ, ਕਦੇ ਵਿਚਾਰ ਨਹੀਂ ਕੀਤੀ। ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ। ਆਪਾਂ ਤਾਂ ਗੱਡੇ ਲੱਦੀ ਫਿਰਦੇ ਆ, ਪੜ੍ਹੀ ਜਾਂਦੇ ਆ ਗੱਲਾਂ ਨੂੰ, ਮੰਨਿਆ ਨਹੀਂ ਕਦੇ। ਮਨ ਜਦੋਂ ਮੰਨ ਜੇ ਨਾ, ਫਿਰ ਸਾਰੀ ਦੁਨੀਆ ਕਦਮਾਂ 'ਚ ਆ ਜਾਂਦੀ ਆ। ਧੀਆਂ ਪੁੱਤਰਾਂ ਵਾਸਤੇ ਵਪਾਰ ਕਰਦੇ ਨੇ, ਦਿਨ ਰਾਤ ਠੱਗੀਆਂ ਮਾਰਦੇ ਆ, ਕੋਈ ਭੈਣ ਭਾਈ ਨੂੰ ਨਹੀਂ ਬਖਸ਼ਦਾ। ਕਾਹਦੇ ਵਾਸਤੇ? ਮਾਇਆ ਵਾਸਤੇ। ਇਹ ਨਾ ਮਾਇਆ ਤੇਰੀ ਹੋਈ ਹੈ, ਨਾ ਤੇਰੇ ਪਿਓ ਦੀ ਸੀ, ਨਾ ਤੇਰੇ ਦਾਦੇ ਦੀ, ਨਾ ਤੇਰੇ ਪੜਦਾਦੇ ਦੀ, ਇਹ ਤਾਂ ਨਹੀਂ ਕਿਸੇ ਦੀ ਹੋਈ। ਸੱਚੇ ਪਾਤਸ਼ਾਹ ਮਾਇਆ ਦੇ ਪਰਥਾਏ ਵੀ ਕਹਿ ਰਹੇ ਨੇ ਬਾਣੀ ਦੇ ਵਿੱਚ, ਖਸਮ ਮਰੈ ਤਉ ਨਾਰ ਨਾ ਰੋਵੈ, ਉਸ ਰਖਵਾਰਾ ਔਰੋ ਹੋਵੈ। ਹੁਣ ਜਿਹੜਾ ਮਹਾਪੁਰਸ਼ਾਂ ਨੇ ਇਹ ਤੀਰਥ ਬਣਾ ਦਿੱਤਾ ਵੱਡਿਆਂ ਨੇ, ਬਾਬਾ ਭੋਲਾ ਰਾਮ ਜੀ, ਜਿਨ੍ਹਾਂ ਦੀ ਆਪਾਂ ਯਾਦ ਦੇ ਵਿੱਚ ਬੈਠੇ ਹਾਂ, ਕ੍ਰਿਸ਼ਨਾਨੰਦ ਜੀ ਸਵਾਮੀ ਮਹਾਰਾਜ ਦੀ ਸੇਵਾ ਕਰਕੇ ਉਹਨਾਂ ਦੇ ਚਰਨਾਂ ਦੇ ਵਿੱਚ ਰਹੇ ਨੇ। ਜਨਮ ਪਤਾ ਕਦੋਂ ਹੋਇਆ? ਜਿਹੜੇ ਮਹੀਨੇ ਨੂੰ ਲੋਕ ਮਾੜਾ ਮੰਨਦੇ ਨੇ। ਸਾਡੇ ਤੇ ਬਾਪੂ ਪਹਿਲਾਂ ਇਸ ਮਹੀਨੇ ਚ ਆਇਆ, ਕੱਤਕ ਦੀ ਪੂਰਨਮਾਸੀ ਨੂੰ ਆਪ ਨਰਾਇਣ ਕਲਾਧਾਰ ਜਗ ਮੈਂ ਪਰਵਰਿਓ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਅਵਤਾਰ ਦਿਵਸ ਹੈ, ਪ੍ਰਗਟੇ ਨੇ ਮਹਾਰਾਜ।
ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਉਹ ਪ੍ਰਗਟੇ ਕੱਤਕ ਦੀ ਪੂਰਨਮਾਸੀ ਨੂੰ, ਜਿਨ੍ਹਾਂ ਦੀ ਯਾਦ ਮਨਾ ਰਿਆਂ ਉਹਨਾਂ ਦਾ ਵੀ ਸਾਧ ਸੰਗਤ ਜੀ ਅਵਤਾਰ ਹੋਇਆ ਕੱਤਕ ਦੀ ਪੂਰਨਮਾਸੀ ਵਾਲੇ ਦਿਨ। ਲੋਕ ਅਭਾਗਾ ਮੰਨਦੇ ਆ ਮਹੀਨੇ ਨੂੰ, ਪਰ ਸਤਿਗੁਰੂ ਸੱਚੇ ਪਾਤਸ਼ਾਹ ਉਸੇ ਮਹੀਨੇ ਚ ਆਏ। ਤੇ ਦੂਸਰੀ ਉਦਾਹਰਣ ਤੁਹਾਨੂੰ ਦੇ ਦਈਏ, ਕਲਗੀਧਰ ਸੱਚੇ ਪਾਤਸ਼ਾਹ ਨੇ ਆਪਣੇ ਲਾਲਾਂ ਦੀਆਂ ਜੋੜੀਆਂ ਵਾਰੀਆਂ ਨੇ ਉਹ ਮਹੀਨਿਆਂ ਦੇ ਵਿੱਚ ਜਿਨ੍ਹਾਂ ਨੂੰ ਲੋਕ ਮਾੜਾ ਮੰਨਦੇ ਨੇ। ਕਦੇ ਵੀ ਸਾਧ ਸੰਗਤ ਜੀ ਦੇਖ ਲਿਓ, ਜਦੋਂ ਨਾ ਦਸੰਬਰ ਦਾ ਮਹੀਨਾ ਆ ਜੇ ਕੋਈ ਵਿਆਹ ਨਹੀਂ ਕਰਦਾ, ਮਾੜਾ ਮੰਨਦੇ ਆ। ਪਰ ਕਲਗੀਧਰ ਸੱਚੇ ਪਾਤਸ਼ਾਹ ਨੇ ਆਪਣੇ ਪੁੱਤਰ ਉਸੇ ਮਹੀਨੇ ਦੇ ਵਿੱਚ ਵਾਰੇ ਨੇ, ਦਸੰਬਰ ਦਾ ਮਹੀਨਾ। ਸਾਧੂਆਂ ਨੇ ਜਨਮ ਅਵਤਾਰ ਲੈਤਾ ਇਸ ਮਹੀਨੇ ਦੇ ਵਿੱਚ, ਭਰਮ ਦੂਰ ਕਰ ਦਿੱਤੇ ਸਾਰਿਆਂ ਦੇ, ਮਹਾਂਪੁਰਖਾਂ ਦੇ ਕੋਲੋਂ ਬਚਨ ਸਰਵਣ ਕੀਤੇ ਨੇ। ਤੇ ਸਾਧ ਸੰਗਤ ਜੀ ਸਾਰਿਆਂ ਨੂੰ ਬੇਨਤੀ ਹੈ, ਇਹ ਅਸਥਾਨ ਕਿਸੇ ਕੱਲਿਆਂ ਦਾ ਨਹੀਂ, ਇਹ ਸਥਾਨ ਤੁਹਾਡਾ ਤੇ ਤੁਹਾਡੇ ਸਹਿਯੋਗ ਦੇ ਨਾਲ ਚੱਲਣਾ ਹੈ, ਇਲਾਕਾ ਨਿਵਾਸੀ ਸੰਗਤਾਂ ਦੇ ਨਾਲ, ਕਿਉਂਕਿ ਹਰੇਕ ਸਾਧੂ ਮਹਾਂਪੁਰਸ਼ ਹਰ ਇੱਕ ਨੂੰ ਆਪਣਾ ਪੁੱਤਰ ਮੰਨਦੇ ਨੇ, ਕਿਸੇ ਦੇ ਵਿੱਚ ਫਰਕ ਨਹੀਂ ਰੱਖਦੇ। ਜੇ ਕਿਸੇ ਨਾਲ ਵਚਨ ਕਰ ਲਏ, ਬਾਬਾ ਭੋਲਾ ਰਾਮ ਜੀ ਨੇ ਕੀਤੇ ਹੋਣੇ ਨਾ ਕਿਸੇ ਨਾਲ ਵਚਨ, ਤੇ ਉਹ ਕਹਿੰਦਾ ਹੋਏਗਾ ਮੈਨੂੰ ਮਹਾਰਾਜ ਨੇ ਬੜਾ ਪਿਆਰ ਕੀਤਾ, ਮੈਂ ਲਵੇ ਰਿਹਾ ਉਹਨਾਂ ਦੇ, ਮੈਨੂੰ ਵਚਨ ਕਰਦੇ ਸੀ। ਜਿਹਦੇ ਜਿਹਦੇ ਨਾਲ ਵਚਨ ਕੀਤੇ ਨੇ ਉਹਨੂੰ ਇਹ ਲੱਗਦਾ ਕਿ ਮੇਰੇ ਨੇ। ਕਿਉਂ? ਕਿਉਂਕਿ ਸਾਧੂ ਕਿਸੇ ਨੂੰ ਪਰਾਇਆ ਨਹੀਂ ਸਮਝਦੇ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵੱਡ ਭਾਗੀ ਪਾਏ। ਇਹ ਤਾਂ ਵੱਡਿਆਂ ਕਰਮ ਵਾਲੇ ਪਾ ਸਕਦੇ ਨੇ। ਆਪਾਂ ਥੋੜੇ ਜਿਹੇ ਸਰੀਰ ਉਰੇ ਬੈਠੇ ਹਾਂ ਤੇ ਸਾਧ ਸੰਗਤ ਜੀ ਬਾਹਰ ਤੁਰੀ ਫਿਰਦੀ ਆ ਦੁਨੀਆ, ਪਾਪ ਕਮਾਉਂਦੇ ਨੇ। ਕੋਈ ਫੋਨਾਂ ਦੇ ਉੱਤੇ ਲੱਗ ਕੇ ਆਪਣਾ ਟਾਈਮ ਬਰਬਾਦ ਕਰ ਰਿਹਾ, ਕੋਈ ਕੁਕਰਮ ਦੇ ਵਿੱਚ ਲੱਗਿਆ ਹੋਇਆ ਕਰਨ ਦੇ ਵਿੱਚ, ਚੋਰੀ ਕਰਦਾ, ਕੋਈ ਡਾਕੇ ਮਾਰਦਾ। ਸਤਿਗੁਰੂ ਦਾ ਧੰਨਵਾਦ ਕਰਨਾ ਚਾਹੀਦਾ ਜਿਹਨੇ ਆਪਾਂ ਨੂੰ ਬੁਲਾਇਆ। ਕਿਉਂ? ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ। ਬਾਣੀ ਤੇ ਸਾਡੇ ਨਾਲੋਂ ਸਾਰਿਆਂ ਨੂੰ ਜ਼ਿਆਦਾ ਆਉਂਦੀ ਹੈ, ਪਰ ਅਸਰ ਨਹੀਂ ਹੁੰਦਾ। ਸਾਧ ਸੰਗਤ ਪੱਥਰ ਤੇ ਜਿਹੀ ਜੀ ਬੂੰਦ ਪਈ, ਜਿਹੀ ਜੀ ਨਾਮ ਪਈ, ਉਹ ਕੰਮ ਆਪਣਾ। ਕੰਨਾਂ ਦੇ ਰਸ ਨਾਲ ਲਾਗੇ। ਜਿਹੜੇ ਸਾਧ ਸੰਗਤ ਜੀ ਗੁਰੂ ਨਾਲ ਜੁੜੇ ਨੇ ਨਾ, ਉਹ ਸਾਰੇ ਕਾਰਜ ਛੱਡ ਕੇ ਆਉਂਦੇ।
ਸਾਰੇ। ਜੋੜਨ ਹਾਰੋ sant, ਜਿਹੜਾ ਕਿਸੇ ਨੂੰ ਜੋੜਦੇ ਟੁੱਟੇ ਨੂੰ, ਉਹਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ sant ਹੈ, ਉਹ ਮਹਾਂਪੁਰਖ ਹੈ। ਸਾਧ ਸੰਗਤ ਜੀ, ਇਹਨਾਂ ਦੀ ਵਰਸੀ ਦੇ ਪਰਥਾਏ ਜਿਹੜੇ ਅਖੰਡ ਪਾਠ ਰੱਖੇ ਗਏ ਸੀ ਨਾ, ਅਖੰਡ ਪਾਠ ਸਾਹਿਬ ਦੇ ਨਾਲ ਜਪਜੀ ਸਾਹਿਬ, ਉਹ ਭਾਈ ਕਮਿੰਦਰ ਸਿੰਘ ਜੀ ਤੇ ਭਾਈ ਇੰਦਰਜੀਤ ਸਿੰਘ ਜੀ ਤੇ ਸਾਰੀਆਂ ਇਲਾਕਾ ਨਿਵਾਸੀ ਸਿੱਖ ਸੰਗਤਾਂ ਨੇ, ਸੰਤਾਂ ਵਾਲੀ ਸੀ ਲੋ, ਸਾਰੀ ਨਗਰ ਦੀ ਸੰਗਤ ਨੇ ਰਲ ਮਿਲ ਕੇ ਕੀਤਾ। ਤੇ ਸਾਧ ਸੰਗਤ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਦੇ ਕਾਰਜ ਰਾਸ ਕਰਨ। ਜਿਨ੍ਹਾਂ ਦੀ ਯਾਦ ਦੇ ਵਿੱਚ ਆਇਆ, ਜਿਹੜਾ ਉਹਨਾਂ ਨੇ ਆਪਾਂ ਨੂੰ ਰਾਹ ਦੱਸਿਆ ਉਹ ਰਾਹ ਤੇ ਚੱਲਣਾ ਬਣਦਾ ਆਪਣਾ। ਉਹਨਾਂ ਨੇ ਕਿਹਾ ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ। ਮਹਾਰਾਜ ਕਹਿੰਦੇ ਆਪਣਾ ਦਸਵੰਧ ਗੁਰੂ ਦੇ ਲੇਖੇ ਲਾ ਦੇ, ਤੇਰੇ ਸਾਰੇ ਕਾਰਜ ਰਾਸ ਹੋ ਜਾਣਗੇ। ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ।